ਮਾਪੇ ਸੁੱਖਾ ਸੁੱਖ ਕੇ ਪੁੱਤ ਦੀ ਦਾਤ ਮੰਗਦੇ ਨੇ ਕਿ ਉਹ ਸਾਡੇ ਬੁਢੇਪੇ ਦੇ ਵਿੱਚ ਸਹਾਰਾ ਬਣਨਗੇ, ਪਰ ਮਾਪਿਆਂ ਨੂੰ ਕੀ ਪਤਾ ਹੁੰਦਾ ਹੈ ਕਿ ਉਹਨਾਂ ਦਾ ਪੁੱਤ ਕਿਸ ਤਰੀਕੇ ਦਾ ਨਿਕਲੇਗਾ। ਤਸਵੀਰਾਂ ਹੈਰਾਨ ਕਰਦੀਆਂ ਤਸਵੀਰਾਂ nabha ਦੇ ਪਿੰਡ ਦੁਲੱਦੀ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਇੱਕ ਪਿਓ ਪੁੱਤ ਦੇ ਰਿਸ਼ਤੇ ਨੂੰ ਤਾਰ-ਤਾਰ ਕਰਦੀ ਹੋਈ ਤਸਵੀਰ ਨਜ਼ਰ ਆਈ ਹੈ, ਜਿੱਥੇ ਕਿ ਅਹ, ਪੁੱਤ ਦੇ ਵੱਲੋਂ ਆਪਣੇ ਹੀ ਸਕੇ ਪਿਓ ਦਾ ਸਿਰ ਦੇ ਵਿੱਚ ਇੱਟਾਂ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਗਿਆ ਹੈ, ਜਿਸ ਦੇ ਵਿੱਚ ਪੁੱਤਰ ਵੀ ਜ਼ਖਮੀ ਹੋਇਆ, ਜੋ ਕਿ ਜੇਰੇ ਇਲਾਜ ਹੈ ਤੇ ਮੌਕੇ ਤੇ ਪੁਲਿਸ ਪਾਰਟੀ ਪਹੁੰਚੀ ਹੈ, ਜਿਨ੍ਹਾਂ ਦੇ ਵੱਲੋਂ ਪੂਰੇ ਮਾਮਲੇ ਦੀ ਜਿਹੜੀ ਹੈ ਜਾਂਚ ਕੀਤੀ ਜਾ ਰਹੀ। ਦੱਸਿਆ ਜਾ ਰਿਹਾ ਹੈ ਕਿ ਪਿਓ ਪੁੱਤ ਦੀ ਮਾਮੂਲੀ ਜਿਹੀ ਤਕਰਾਰ ਹੋਈ ਸੀ ਤਾਂ ਤਕਰਾਰ ਇੰਨੀ ਵੱਧ ਗਈ ਕਿ ਪੁੱਤਰ ਦੇ ਵੱਲੋਂ ਆਪਣੇ ਪਿਓ ਦੇ ਸਿਰ ਦੇ ਵਿੱਚ ਇੱਟਾਂ ਮਾਰ ਕੇ ਉਸ ਦਾ ਕਤਲ ਕੀਤਾ ਗਿਆ, ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਤਾਂ ਉੱਥੇ ਹੀ ਅ, ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ, ਉਸਦੀ ਅ, ਲੜਕੇ ਦੀ ਮਾਂ ਦਾ ਕਹਿਣਾ ਹੈ ਕਿ ਮੈਨੂੰ ਵੀ ਉਸਨੇ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਮੈਂ ਮਸਾਂ ਆਪਣੀ ਭੱਜ ਕੇ ਜਾਨ ਬਚਾਈ ਹੈ। ਤਾਂ ਉੱਥੇ ਹੀ ਅ, ਮ੍ਰਿਤਕ ਦੇ ਭਰਾ ਵੱਡ- ਅ, ਛੋਟੇ ਭਰਾ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੇ ਵੱਲੋਂ ਵੀ ਕਿਹਾ ਗਿਆ ਕਿ ਅ, ਜਿਹੜਾ ਲੜਕਾ ਉਹਨਾਂ ਦਾ ਪੁੱਤਰ ਕੁਲਦੀਪ ਸਿੰਘ ਹੈ, ਉਸਦੇ ਵੱਲੋਂ ਆਪਣੇ ਪਿਤਾ ਤੇ ਇੱਟਾਂ ਦੇ ਨਾਲ ਵਾਰ ਕੀਤਾ ਗਿਆ, ਜਿਸ ਦੇ ਨਾਲ ਉਸ ਦਾ ਕਤਲ ਕਰ ਦਿੱਤਾ ਗਿਆ। ਤਾਂ ਲੜਾਈ ਝਗੜਾ ਮਾਮੂਲੀ ਜਿਹੀ ਗੱਲ ਨੂੰ ਲੈ ਕੇ ਝਗੜਾ ਹੋਇਆ ਸੀ, ਜਿਸ ਦੇ ਵਿੱਚ ਪੁੱਤ ਦੇ ਵੱਲੋਂ ਗੁੱਸੇ ਵਿੱਚ ਆ ਕੇ ਆਪਣੇ ਪਿਓ ਦਾ ਜਿਹੜਾ ਹੈ ਕਤਲ ਕਰ ਦਿੱਤਾ ਗਿਆ।
ਕੀ ਹੋਇਆ ਸੀ, ਕਿਵੇਂ ਲੜਾਈ ਹੋਈ ਉਰੇ ਤੁਹਾਡੇ ਘਰ?
ਬਸ ਜੀ ਪੀ ਖਾ ਕੇ ਨਾ ਪੀ ਕੇ ਕੀਤੀ ਹੈ ਮੁੰਡੇ ਨੇ ਲੜਾਈ।
ਅੱਛਾ ਜੀ।
ਮੈਂ ਗੁਰਦੁਆਰੇ ਗਈ ਸਾਂ।
ਠੀਕ ਹੈ ਜੀ।
ਗੁਰਦੁਆਰੇ ਮੈਨੂੰ ਆਂਦੀ ਆ ਵੀ ਡੈਡੀ ਆ ਬੈਠਾ ਹੈ।
ਠੀਕ ਹੈ।
ਮੈਂ ਜਲਦੀ ਜਲਦੀ ਮੱਥਾ ਟੇਕ ਕੇ ਤੇ ਮੈਂ ਵਾਪਸ ਮੁੜ ਆਈ ਹਾਂ।
ਹੂੰ।
ਮੁੜ ਕੇ ਮੈਂ ਆਖਿਆ ਇਹ ਇਹ ਕੋਈ ਨਾ ਕੋਈ ਬੁੱਢੇ ਨਾਲ ਚਾਂਸ ਕਰੂਗਾ।
ਠੀਕ ਹੈ।
ਜਿਹੜਾ ਬੈਠਾ ਹੈ।
ਤੇ
ਮੈਂ ਫਟਾਫਟ ਉੱਥੋਂ ਆ ਕੇ ਲੈ ਕੇ ਆਪਣਾ ਫੁੱਲ ਵੀਲਰ ਆ ਕੇ ਆ ਕੇ ਇੱਥੇ ਉਤਰ ਗਈ ਹਾਂ।
ਹੂੰ ਠੀਕ।
ਉਹਨੇ ਚਿਰ ਨੂੰ ਇਹ ਵੀ ਆ ਗਿਆ।
ਠੀਕ ਹੈ ਜੀ।
ਆ ਕੇ ਤੇ ਲੱਗ ਪਿਆ, ਗਾਲਾਂ ਕੱਢਣ ਲੱਗ ਪਿਆ। ਮੈਂ ਕਿਹਾ ਕੁਲਦੀਪ ਗਾਲਾਂ ਨਾ ਕੱਢ, ਉਹ ਤੈਨੂੰ ਮਾੜੀ ਨਹੀਂ ਆਂਦਾ, ਚੰਗਾ ਨਹੀਂ ਆਂਦਾ।
ਠੀਕ ਹੈ।
ਤੂੰ ਚੁੱਪ ਕਰਕੇ ਪਿਆ ਹੈ, ਤੂੰ ਕਿਉਂ ਬੁਲਾਉਣਾ ਉਹਨੂੰ?
ਠੀਕ ਹੈ ਜੀ। ਠੀਕ ਹੈ ਜੀ।
ਆਂਦਾ ਮੈਂ ਤੇ ਏਦਾਂ ਹੀ ਬੋਲਾਂਗਾ।
ਤੇ ਮਾਤਾ ਜੀ, ਮਤਲਬ ਸਿਰ 'ਚ ਕੀ ਚੀਜ਼ ਇੱਟ ਮਾਰੀ ਹੈ ਸਿਰ 'ਚ, ਕਿੱਥੇ ਲੱਗੀ ਉਹਨਾਂ ਦੇ?
ਪਤਾ ਨਹੀਂ ਸਿਰ 'ਚ ਇੱਟ ਮਾਰੀ, ਮੈਨੂੰ ਨਹੀਂ ਪਤਾ।
ਠੀਕ।
ਮੈਨੂੰ ਮੇਰੇ ਪਿੱਛੇ ਇੱਟਾਂ ਲੈ ਕੇ ਭੱਜਾ ਏ ਮੁੰਡਾ।
ਠੀਕ ਹੈ ਜੀ। ਠੀਕ ਹੈ।
ਮੈਂ ਭੱਜ ਗਈ ਹਾਂ, ਕੁੜੀ ਲੁੱਕ ਗਈ ਉੱਧਰ।
ਜ- ਅਹ ਜਿਨ੍ਹਾਂ ਦੀ ਡੈਥ ਹੋਈ ਉਹ ਤੁਹਾਡੇ ਕੀ ਲੱਗਦੇ ਸੀ?
ਉਹ ਮੇਰਾ ਘਰ ਵਾਲਾ ਹੈ।
ਠੀਕ ਹੈ। ਤੁਹਾਡਾ ਨਾਮ ਕੀ ਹੈ?
ਮੇਰਾ ਨਾਂ ਕੁਲਵੰਤ ਕੌਰ।
ਠੀਕ ਹੈ ਜੀ।
ਕੀ ਨਾਮ ਆਪਣੇ?
ਮੇਰਾ ਨਾਮ ਰਾਜ ਸਿੰਘ ਹੈ।
ਰਾਜਾ, ਕੀ ਗੱਲ ਹੋਈ ਹੈ ਜੀ?
ਇਹ ਜੀ ਕਿਤੇ ਪੀਤੀ ਪੂਤੀ ਜੇ ਲੜ ਪਏ ਜੀ ਦੋਵੇਂ ਬਾਪ ਪੁੱਤ।
ਠੀਕ ਹੈ ਜੀ।
ਬੜਾ ਮੁੰਡਾ ਸੀ ਇਹਦਾ ਇਹ, ਇੱਕ ਛੋਟਾ ਹੈ।
ਠੀਕ ਹੈ।
ਤੇ ਇਹਨੇ ਮਾਰੀ ਇੱਟ ਉੱਟ ਉਹਦੇ।
ਠੀਕ ਹੈ ਜੀ।
ਉਹਨੇ ਇਹਦੇ ਮਾਰੀ ਹੋ ਗਈ। ਅਸੀਂ ਤਾਂ ਹੁਣ ਬਾਹਰੋਂ ਆਇਆ ਨਾ, ਸਾਨੂੰ ਤਾਂ ਪਤਾ ਨਹੀਂ।
ਠੀਕ ਹੈ। ਤੁਹਾਡੀ ਕੀ ਰਿਸ਼ਤੇਦਾਰੀ?
ਮੇਰਾ ਭਾਈ ਲੱਗਦਾ ਜੀ ਬੜਾ।
ਠੀਕ ਹੈ।
ਮੇਰੇ ਤੋਂ ਬੜਾ ਜੀ।
ਕੀ ਨਾਮ ਕੀ ਇਹਨਾਂ ਦੇ?
ਤੇ ਜੇ-
ਇਹਨਾਂ ਸਾਹਿਬ ਸਿੰਘ ਜੀ।
ਠੀਕ ਹੈ। ਤੇ ਜਿਹੜੇ ਮੁੰਡੇ ਨੇ ਮ- ਮਤਲਬ ਤੁਸੀਂ ਦੱਸਣ ਜਾ ਰਹੇ ਹੋ ਪਿਓ ਪੁੱਤ ਦਾ ਨਾਮ ਕੀ ਹੈ ਜੀ?
ਉਹਦਾ ਕ- ਕੁਲਦੀਪ ਆ ਜੀ।
ਠੀਕ ਹੈ ਜੀ। ਮੁੰਡਾ ਕੀ ਕਰਦਾ ਉਹ?
ਦਿਹਾੜੀ ਦੱਪਾ ਹੀ ਕਰਦਾ, ਦੋਵੇਂ ਦਿਹਾੜੀ ਦੱਪਾ ਕਰਦੇ ਸੀ ਜੀ।
ਅੱਛਾ।
ਅੱਜ ਐਤਵਾਰ ਇਹ ਫੈਕਟਰੀ 'ਚ ਲੱਗਿਆ ਹੋਇਆ ਜੀ, ਅੱਜ ਗਿਆ ਨਹੀਂ, ਛੁੱਟੀ ਸੀ ਤੇ ਲੜ ਪਏ ਬਸ।
ਅੱਛਾ।
ਆ ਜਾਓ।
ਨਾਮ ਹੈ ਸਰ ਤੁਹਾਡਾ?
ਮੇਰਾ ਨਾਂ ਕੁਲਦੀਪ ਸਿੰਘ।
ਕੁਲਦੀਪ ਸਿੰਘ। ਕਿਹੜਾ ਪਿੰਡ ਹੈ ਕੁਲਦੀਪ ਜੀ?
ਆਪਣਾ ਦੁਲੱਦੀ ਪਿੰਡ ਆ ਜੀ।
ਦੁਲੱਦੀ ਪਿੰਡ। ਕੀ ਹੋਇਆ ਜਿਹੜਾ ਤੁਸੀਂ ਹਸਪੀਟਲ ਐਮਰਜੈਂਸੀ ਦੇ ਵਿੱਚ ਇੰਨੀਆਂ ਸੱਟਾਂ ਲੱਗੀਆਂ ਤੁਹਾਨੂੰ?
ਸੱਟ ਲੱਗਿਆ, ਮੇਰੇ ਉੱਤੇ ਹਮਲਾ ਕੀਤਾ ਜੀ ਇਹਨਾਂ ਨੇ।
ਕਿਹਨਾਂ ਨੇ?
ਇਹ ਜਿਹੜਾ ਗੰਦਾ ਮਰ ਜਿਹੜਾ ਸੁਰਗਵਾਸ ਹੋ ਚੁੱਕਿਆ ਇਹਨਾਂ ਨੇ, ਤੇ ਇੱਕ ਗੁੱਡੂ ਵਪਾਰੀ ਉੱਥੋਂ ਦਾ, ਅਮਰਗੜ੍ਹ ਦਾ।
ਜੀ।
ਹਾਂ।
ਅੱਛਾ, ਜਿਨ੍ਹਾਂ ਨੇ ਤੁਹਾਡੇ ਤੇ ਹਮਲਾ ਕੀਤਾ?
ਹਾਂ।
ਕੌਣ ਕੌਣ ਨੇ ਉਹ?
ਇੱਕ ਗੁੱਡੂ, ਇੱਕ ਇਹ ਸੀ।
ਕੀ ਨਾਮ ਸੀ ਇਹਨਾਂ ਦਾ?
ਸਾਹਿਬ ਸਿੰਘ।
ਹਾਂਜੀ?
ਸਾਹਿਬ ਸਿੰਘ।
ਸਾਹਿਬ ਸਿੰਘ।
ਹਾਂ।
ਉਹਨਾਂ ਨੇ ਹਮਲਾ ਕੀਤਾ ਤੁਹਾਡੇ ਤੇ?
ਮੇਰੇ ਤੇ ਹਮਲਾ ਕੀਤਾ ਸੁੱਤੇ ਪਏ ਤੇ।
ਜੀ।
ਮੈंने ਆਂਢੀ ਗੁਆਂਢੀ ਨੂੰ ਦੱਸਿਆ ਸਾਹਮਣੇ ਜਿਹੜਾ ਮੁੰਡਾ ਮੈਂਬਰ ਆ, ਕਮੇਟੀ ਵੇਖੋ, ਮੇਰਾ ਸਿਰ ਪਾੜਤਾ ਇਹਨਾਂ ਨੇ ਰਲ ਕੇ।
ਜੀ। ਹੂੰ। ਹਾਂਜੀ। ਜੀ। ਹੂੰ।
ਉਹ ਬੰਦਾ ਜਦੇ ਹੀ ਭੱਜ ਲਿਆ।
ਹੂੰ ਹੂੰ ਕੀ ਕਹਿਣਾ ਚਾਹੋਗੇ ਅੱਗੇ? ਕਿੰਨੀਆਂ ਸੱਟਾਂ ਲੱਗੀਆਂ ਤੁਹਾਡੇ?
ਮੇਰੇ ਦੇ ਅੰਦਰ ਖੂਨ ਵਹਿ ਰਿਹਾ ਹੈ। ਦੇਖੋ, ਘਰ ਤੇ ਮੇਰਾ ਖਤਮ ਹੋ ਹੀ ਗਿਆ।
ਜੀ।
ਦੁਨੀਆਦਾਰੀ ਮੇਰੀ ਸਭ ਕੁਝ ਖਤਮ ਹੋ ਗਿਆ।
ਠੀਕ ਹੈ।
ਆਪਣੀ ਬੇਟੀ ਨੂੰ ਮਿਲਣਾ ਚਾਹੁੰਦਾ।
ਜਿਹੜੇ ਹਮਲਾ ਕਰਨ ਆਏ ਸੀ ਉਹ ਕੌਣ ਸੀ?
ਉੱਥੋਂ ਦੇ ਅਮਰਗੜ੍ਹ ਦੇ ਨੇ।
ਅਮਰਗੜ੍ਹ। ਦੋਨੋਂ ਬੰਦੇ ਅਮਰਗੜ੍ਹ ਦੇ ਸੀਗੇ?
ਇੱਕ ਬੰਦਾ ਸੀ।
ਇੱਕ ਅਮਰ ਤੇ ਦੂਸਰਾ?
ਹਾਂ, ਦੂਸਰਾ ਇਹ ਸੀ ਜਿਹੜਾ ਗੁਜ਼ਰ ਗਿਆ।
ਉਹਨਾਂ ਦਾ ਕੀ ਨਾਮ ਹੈ? ਸਾਹਿਬ ਸਿੰਘ।
ਸਾ- ਸਾਹਿਬ ਸਿੰਘ।
ਜੀ, ਠੀਕ ਹੈ ਸਰ। ਕੀ ਹੋਇਆ ਅੱਜ ਪੇਸ਼ੈਂਟ ਆਏ ਨੇ, ਬਰੀਫ ਕਰੋਗੇ?
ਹਾਂਜੀ, ਦੋ ਪੇਸ਼ੈਂਟ ਆਏ ਸੀ ਦੁਲੱਦੀ ਤੋਂ। ਇੱਕ ਦੇ ਤਾਂ ਸੱਟਾਂ ਲੱਗੀਆਂ ਕਾਫੀ, ਮੂੰਹ ਤੇ ਵੀ ਲੱਗੀ ਆ ਸੱਟ ਜਿਵੇਂ, ਉਹਨੂੰ ਅਸੀਂ ਟ੍ਰੀਟਮੈਂਟ ਦੇ ਕੇ ਦਾਖਲ ਕਰ ਲਿਆ।
ਜੀ।
ਇੱਕ ਪੇਸ਼ੈਂਟ ਬਰੋਡ ਡੈਡ ਦੀ ਹਾਲਤ 'ਚ, ਉਹਨੂੰ ਅਸੀਂ ਮੋਰਚਰੀ ਸ਼ਿਫਟ ਕਰ
ਜੀ, ਜਿਹੜੇ ਪੇਸ਼ੈਂਟ ਦੂਜੇ ਨੇ, ਜਿਹੜੇ ਠੀਕ ਨੇ, ਉਹਨਾਂ ਦੇ ਕਿੰਨੇ ਕੁ ਸੱਟਾਂ?
ਸੱਟ ਮੂੰਹ ਤੇ ਹੈਗੀ, ਦੋ ਚਾਰ ਟਾਂਕੇ ਲੱਗੇ, ਤਿੰਨ ਟਾਂਕੇ ਲੱਗੇ ਨੇ ਉਹਨਾਂ ਦੇ।
ਇੱਕ ਦੀ ਡੈਥ ਹੋਈ ਹੈ।
ਹਾਂ।
ਜੀ, ਠੀਕ ਹੈ ਸਰ।
ਇਹ ਸਾਨੂੰ ਇੰਟੀਮੇਸ਼ਨ ਮਿਲੀ ਹੈ ਜੀ ਦੁਲੱਦੀ ਪਿੰਡ ਤੋਂ ਵੀ ਬਾਪ ਪੁੱਤ ਦੀ ਲੜਾਈ ਹੋਈ ਹੈ ਔਰ ਸਾਹਿਬ ਸਿੰਘ ਨਾਂ ਦਾ ਬੰਦਾ ਸੀ, ਸੱਤਰ ਕੁ ਸਾਲ ਜਿਹਦੀ ਏਜ ਹੈ। ਉਹਦੀ ਆਪਦੇ ਬੇਟੇ ਨਾਲ ਕੁਲਦੀਪ ਸਿੰਘ ਨਾਲ ਕੋਈ ਕਿਸੇ ਗੱਲ ਨੂੰ ਲੈ ਕੇ ਤਕਰਾਰ ਹੋਇਆ। ਉਹਨੂੰ ਆਪਸ 'ਚ ਲੜੇ ਨੇ ਤੇ ਉਹਨੇ ਬਹਿਸ 'ਚ ਆ ਕੇ ਕੁਲਦੀਪ ਸਿੰਘ ਨੇ ਇੱਟ ਦਾ ਵਾਰ ਜਿਹੜਾ ਹੈਗਾ ਆਪਦੇ ਪਿਓ ਦੇ ਸਿਰ ਤੇ ਕੀਤਾ, ਜਿਹਨਾਂ ਨਾਲ ਉਹਦੀ ਡੈਥ ਹੋ ਗਈ।
ਮੌਕੇ ਤੇ ਹੋ ਗਈ?
ਹਾਂਜੀ ਹਾਂਜੀ ਉਹਦੀ ਮੌਕੇ ਤੇ ਡੈਥ ਹੋ ਗਈ ਸੀ। ਉਹਦੀ ਡੈੱਡ ਬੋਡੀ ਨੂੰ ਇੱਥੇ ਹਸਪੀਟਲ ਵਾਰਸਾਂ ਵੱਲੋਂ ਦਾਖਲ ਕਰਾਇਆ ਗਿਆ ਹੈ। ਬਾਕੀ ਅਸੀਂ ਮੌਕਾ ਵਿਜ਼ਿਟ ਕੀਤਾ ਹੈ, ਪਰਿਵਾਰਕ ਮੈਂਬਰਾਂ ਦੇ ਬਿਆਨ ਲੈ ਕੇ ਫਰਦਰ ਅਗਲੀ ਕਾਰਵਾਈ ਕਰਕੇ ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ 'ਚ ਲਿਆਵਾਂਗੇ।
ਮੁੰਡੇ ਦੇ ਵੀ
ਰੀਜ਼ਨ ਰੀਜ਼ਨ ਪਤਾ ਲੱਗਿਆ ਭਾਜੀ ਕੀ ਹੈ?
ਨਹੀਂ, ਰੀਜ਼ਨ ਫਿਲਹਾਲ ਤਾਂ ਇਹੀ ਦੱਸਿਆ ਜਾ ਰਿਹਾ ਰਿਸ਼ਤੇਦਾਰਾਂ ਵੱਲੋਂ, ਪਰਿਵਾਰਕ ਮੈਂਬਰਾਂ ਵੱਲੋਂ ਕਿ ਆਪਸੀ ਕਿਸੇ ਗੱਲ ਨੂੰ ਲੈ ਕੇ, ਪਰਿਵਾਰਕ ਗੱਲ ਨੂੰ ਲੈ ਕੇ ਕੋਈ ਇਹਨਾਂ ਦਾ ਮਾਮੂਲੀ ਤਕਰਾਰ ਹੋਇਆ ਸੀਗਾ, ਜਿਹਤੋਂ ਬਾਅਦ ਬਹਿਸ 'ਚ ਆ ਕੇ ਉਹਨੇ ਇਹ ਕਦਮ ਚੁੱਕਿਆ।
ਮੁੰਡੇ ਦੇ ਵੀ ਸੱਟਾਂ ਲੱਗੀਆਂ ਨੇ ਜਿਹਦੇ ਨਾਲ?
ਹਾਂਜੀ, ਜਿਹੜਾ ਦੋਸ਼ੀ ਹੈ, ਜਿਹਨੇ ਆਪਦੇ ਪਿਓ ਦਾ ਕਤਲ ਕੀਤਾ ਹੈ, ਉਹਦੇ ਵੀ ਸੱਟਾਂ ਲੱਗੀਆਂ ਨੇ ਹੱਥ ਪਾਈ ਦੇ ਵਿੱਚ।
ਤੇ ਮਾਰਿਆ ਕੀ ਆ ਉਹਦੇ, ਕੀ ਮਾਰਿਆ ਉਹਦੇ ਲੱਗਿਆ ਕੁਛ?
ਤੇ ਉਹਦੇ ਵੱਲੋਂ ਇੱਟ ਮਾਰਨੀ ਦੱਸੀ ਗਈ ਹੈ ਲੜਕੇ ਵੱਲੋਂ ਵੀ ਆਪਦੇ ਪਿਓ ਦੇ ਸਿਰ ਦੇ ਵਿੱਚ ਉਹਨੇ ਇੱਟ ਮਾਰ ਕੇ ਜਿਹੜਾ ਹੈਗਾ ਇਹ ਘਟਨਾ ਨੂੰ ਅੰਜਾਮ ਦਿੱਤਾ।
ਬੇਟੇ ਦਾ ਨਾਮ ਕੀ ਹੈ ਜੀ?
ਇਹਦਾ ਨਾਂ ਕੁਲਦੀਪ ਸਿੰਘ ਹੈ ਜੀ।
ਤੇ ਇਕੱਠੇ ਰਹਿੰਦੇ ਨੇ ਘਰ 'ਚ ਤੇ ਅਲੱਗ?
ਇਕੱਠੇ ਰਹਿੰਦੇ ਨੇ, ਇਕੱਠੇ ਰਹਿੰਦੇ ਨੇ, ਇੱਕੋ ਹੀ ਪਰਿਵਾਰ ਹੈ, ਇੱਕੋ ਹੀ ਘਰ ਦੇ ਵਿੱਚ ਰਹਿੰਦੇ ਨੇ ਤੇ ਉੱਥੇ ਹੀ ਘਰ ਦੇ ਵਿੱਚ ਇਹਨਾਂ ਦੇ ਜਿਹੜਾ ਹੈਗਾ ਇਹ ਝਗੜਾ ਹੋਇਆ ਲੜਾਈ ਹੋਈ।
ਇਹ ਬੇਟਾ ਮੈਰਿਡ ਹੈ?
ਘਟਨਾ ਨੂੰ
ਇਹ ਮੈਰਿਡ ਸੀਗਾ ਤੇ ਉਸ ਤੋਂ ਬਾਅਦ ਇਹਦੀ ਵਾਈਫ ਨਾਲ ਇਹਦਾ ਡਿਸਪਿਊਟ ਹੋ ਗਿਆ ਸੀਗਾ, ਉਹ ਅਲੱਗ-ਅਲੱਗ ਰਹਿੰਦੇ ਨੇ, ਵਾਈਫ ਨਾਲ ਨਹੀਂ ਰਹਿੰਦੀ।
ਘਟਨਾ ਨੂੰ ਅੰਜਾਮ ਕਿੱਥੋਂ ਦਿੱਤਾ ਗਿਆ?
ਤੇ ਪਿੰਡੇ ਦਿੱਤਾ ਇਹਨਾਂ ਦੇ ਦੁਲੱਦੀ ਪਿੰਡ ਦੇ ਵਿੱਚ ਹੈਗਾ, ਉੱਥੇ ਹੀ ਜਿਹੜਾ ਇੱਥੇ ਇਹਨਾਂ ਦਾ ਰਿਹਾਇਸ਼ੀ ਮਕਾਨ ਹੈ, ਉੱਥੇ ਹੀ ਘਟਨਾ ਨੂੰ ਅੰਜਾਮ ਦਿੱਤਾ।
ਫਰਦਰ ਹੁਣ ਫਿਰ ਕੀ ਕਾਰਵਾਈ ਕਰ ਰਹੇ?
ਫਰਦਰ ਇਹਨਾਂ ਦੇ ਪ- ਪਰਿਵਾਰਕ ਮੈਂਬਰਾਂ ਦੇ ਅਸੀਂ ਬਿਆਨ ਲੈਂਦੇ ਹਾਂ ਜੀ। ਬਿਆਨ ਲੈਣ ਤੋਂ ਬਾਅਦ ਜੋ ਬਿਆਨ ਚ ਲਿਖਾਉਣਗੇ, ਉਹਦੇ ਅਕੋਰਡਿੰਗ ਅਸੀਂ ਕਾਰਵਾਈ ਜਿਹੜੀ ਹੈਗੀ ਅਗਲੀ ਅਮਲ ਚ ਲਿਆਵਾਂਗੇ।